ਸਿਆਸਤ ਕਦੋਂ, ਕਿੱਥੇ ਅਤੇ ਕਿਵੇਂ ਰੰਗ ਬਦਲ ਜਾਵੇ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਨਹੀਂ ਸਮਝੇ ਤਾਂ ਪਹਿਲਾਂ ਦੇਖੋ ਇਹ ਦੋ ਵੀਡੀਓਜ਼।
ਇਲੀਗਲ ਮਾਈਨਿੰਗ ਟ੍ਰੇਡ, ਕਿਉਂਕਿ ਇਹਦੇ ਚੋਂ ਬਹੁਤ ਸਾਰੀ ਕਮਾਈ ਹੈ। ਇਸ ਲਈ ਦੋਹਰੇ ਮਾਪਦੰਡ, ਦੋਗਲੀਆਂ ਗੱਲਾਂ ਔਰ ਜੋ ਸਾਡੇ ਐਮਐਲਏ ਨੂੰ ਗਲਤ ਢੰਗ ਦੇ ਨਾਲ ਫਰੇਮ ਕਰਨ ਦੇ ਉਪਰਾਲੇ ਕੀਤੇ ਜਾ ਰਹੇ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਵਾਂ।
ਸੰਦੋਆ ਤਾਂ ਗੁੰਡਾ ਟੈਕਸ ਲੈਂਦਾ ਜੀ, ਸੰਦੋਆ ਤਾਂ ਗੁੰਡਾ ਟੈਕਸ ਲੈਂਦਾ ਜੀ, ਸੰਦੋਆ ਤਾਂ ਗੁੰਡਾ ਟੈਕਸ ਲੈਂਦਾ ਜੀ।
ਤਾਂ ਸੁਣਿਆ ਤੁਸੀਂ, ਕਿਸੇ ਸਮੇਂ ਰੂਪਨਗਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੂੰ ਪਾਕ ਅਤੇ ਮਾਈਨਿੰਗ ਮਾਫੀਆ ਖਿਲਾਫ ਡਟ ਕੇ ਲੜਨ ਵਾਲਾ ਵਿਧਾਇਕ ਦੱਸਣ ਵਾਲੇ ਸੁਖਪਾਲ ਸਿੰਘ ਖਹਿਰਾ ਅੱਜ ਕੱਲ੍ਹ ਵਿਧਾਇਕ ਸੰਦੋਆ ਨੂੰ ਗੁੰਡਾ ਟੈਕਸ ਵਸੂਲਣ ਵਾਲਾ ਦੱਸ ਰਹੇ ਨੇ। ਵਿਧਾਇਕ ਸੰਦੋਆ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੁਖਪਾਲ ਖਹਿਰਾ ਦੀ ਇਹ ਵੀਡੀਓ ਉਸ ਸਮੇਂ ਦੀ ਹੈ ਜਦੋਂ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਵਿੱਚ ਵਿਰੋਧੀ ਧਿਰ ਦੇ ਨੇਤਾ ਸੀ ਅਤੇ ਜਦੋਂ ਰੂਪਨਗਰ ਵਿੱਚ ਨਜਾਇਜ਼ ਮਾਈਨਿੰਗ ਨੂੰ ਰੋਕਣ ਗਏ ਵਿਧਾਇਕ ਸੰਦੋਆ ਤੇ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਵੱਲੋਂ ਵਿਧਾਇਕ ਸੰਦੋਆ ਨੂੰ ਮਾਈਨਿੰਗ ਮਾਫੀਆ ਖਿਲਾਫ ਡਟ ਕੇ ਲੜਨ ਵਾਲਾ ਵਿਧਾਇਕ ਦੱਸਿਆ ਗਿਆ ਸੀ। ਪਰ ਆਮ ਆਦਮੀ ਪਾਰਟੀ ਚੋਂ ਬਾਹਰ ਜਾਣ ਤੋਂ ਬਾਅਦ ਹੁਣ ਸੁਖਪਾਲ ਖਹਿਰਾ ਵਿਧਾਇਕ ਸੰਦੋਆ ਨੂੰ ਗੁੰਡਾ ਟੈਕਸ ਵਸੂਲਣ ਵਾਲਾ ਦੱਸ ਰਹੇ ਨੇ।
ਗਨਮੈਨਾਂ ਤੋਂ ਰਹਿਣਗੇ, ਸੌਖੇ ਮਿਲਣਗੇ। ਇਹੀ ਗੱਲਾਂ ਤੁਸੀਂ ਐਮਐਲਏ ਜਦੋਂ ਅਮਰਜੀਤ ਸਿੰਘ ਸੰਦੋਆ ਦੇ ਇਲੈਕਸ਼ਨ ਦੇ ਟਾਈਮ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਤਾਂ ਇਹੀ ਗੱਲਾਂ ਤੁਸੀਂ ਉਦੋਂ ਵੀ ਕੀਤੀਆਂ ਸੀਗੀਆਂ, ਤਾਂ ਕੀ ਕਹਿਣਾ ਅੱਜ?
ਦੇਖੋ, ਕੇਜਰੀਵਾਲ ਦੀ ਪੋਲਿਟਿਕਸ ਹੈ ਨਾ, ਉਹ ਤਾਂ ਹੁਣ ਬਿਲਕੁਲ ਐਕਸਪੋਜ਼ ਹੋ ਗਈ ਆ। ਉਹ ਅਸੀਂ ਨਹੀਂ ਸੀ ਕਹਿੰਦੇ, ਇਹ ਕੇਜਰੀਵਾਲ ਦਾ ਜਿਹੜੇ ਇਸ ਤਰ੍ਹਾਂ ਦੇ ਫੰਡਾ ਸੀਗੇ। ਔਰ ਕੇਜਰੀਵਾਲ ਹੁਣ ਬਿਕਰਮਜੀਤ ਮਜੀਠੀਆ ਤੋਂ ਮਾਫੀ ਮੰਗਣ ਤੋਂ ਬਾਅਦ ਤੇ ਹੁਣ ਜਿਸ ਢੰਗ ਦੇ ਨਾਲ ਉਹ ਕੇਜਰੀਵਾਲ ਕਾਂਗਰਸ ਦੇ ਮਿੰਨਤਾਂ ਤਰਲੇ ਕੱਢ ਰਹੇ ਨੇ ਦਿੱਲੀ ਵਿੱਚ ਸਮਝੌਤੇ ਤੋਂ ਬਾਅਦ, ਔਰ ਜਿਸ ਢੰਗ ਦੇ ਨਾਲ ਉਹਨਾਂ ਨੂੰ ਸਾਰੇ ਲੋਕ ਉਹ ਛੱਡ ਕੇ ਜਾ ਚੁੱਕੇ ਨੇ, ਉਹ ਆਪਣੇ ਇਸ਼ੂਜ਼ ਨੂੰ ਤਿਲਾਂਜਲੀ ਦੇ ਚੁੱਕੇ ਨੇ। ਸਾਡੀ ਇਹ ਗਾਰੰਟੀ ਆ ਕਿ ਸਾਡੇ ਉਮੀਦਵਾਰ ਜਿਹੋ ਜਿਹੇ ਅੱਜ ਨੇ, ਉੱਦਾਂ ਦੇ ਹੀ ਲੋਕਾਂ ਦੀ ਕਚਹਿਰੀ ਵਿੱਚ ਬਾਅਦ ਵਿੱਚ ਵੀ ਮਿਲਣਗੇ। ਇਹ ਸਮਾਂ ਪਰਖ ਦਾ ਜਿਹੜਾ ਹੈ, ਅਵਸ਼ ਆਵੇਗਾ।
ਗਰੰਟੀ ਤਾਂ ਤੁਸੀਂ ਉਦੋਂ ਵੀ ਖਹਿਰਾ ਸਾਹਿਬ ਆਮ ਆਦਮੀ ਪਾਰਟੀ ਦਿੱਤੀ ਸੀਗੀ, ਸੰਦੋਆ ਸਾਹਿਬ ਵੇਲੇ ਵੀ ਕਿਹਾ ਸੀਗਾ।
ਮੈਂ ਨਹੀਂ ਕੋਈ ਦਿੱਤੀ ਜੀ, ਮੈਂ ਨਹੀਂ ਮੈਂ ਕੋਈ ਦਿੱਤੀ ਨਹੀਂ। ਸੰਦੋਆ ਤਾਂ ਗੁੰਡਾ ਟੈਕਸ ਲੈਂਦਾ ਜੀ।
ਖੈਰ, ਸਿਆਸਤ ਹੈ ਅਤੇ ਸਿਆਸਤ ਵਿੱਚ ਬਿਆਨਬਾਜ਼ੀਆਂ ਕੋਈ ਨਵੀਂ ਗੱਲ ਨਹੀਂ, ਪਰ ਜੋ ਸਵਾਲ ਵਾਰ-ਵਾਰ ਦਿਮਾਗ ਦਾ ਬੂਹਾ ਖੜਕਾਉਂਦਾ ਹੈ ਉਹ ਇਹੀ ਹੈ ਕਿ ਕੀ ਪਾਰਟੀ ਬਦਲਣ ਜਾਂ ਪਾਰਟੀ ਚੋਂ ਬਾਹਰ ਜਾਣ ਨਾਲ ਸਾਥੀ ਵਿਧਾਇਕਾਂ ਜਾਂ ਆਗੂਆਂ ਦਾ ਚਰਿੱਤਰ ਬਦਲ ਜਾਂਦਾ ਹੈ? ਕੀ ਪਾਰਟੀ ਚੋਂ ਬਾਹਰ ਹੁੰਦਿਆਂ ਹੀ ਪਾਰਟੀ ਦੇ ਦੂਜੇ ਮੈਂਬਰ ਦਾਗੀ ਹੋ ਜਾਂਦੇ ਨੇ? ਇਹ ਸਵਾਲ ਕਿਸੇ ਇੱਕ ਆਗੂ ਜਾਂ ਕਿਸੇ ਇੱਕ ਪਾਰਟੀ ਲਈ ਨਹੀਂ, ਸਗੋਂ ਪੂਰੀ ਭਾਰਤੀ ਰਾਜਨੀਤੀ ਤੇ ਲਾਗੂ ਹੁੰਦੇ ਨੇ। ਆਏ ਦਿਨ ਸਿਆਸਤਦਾਨ ਪਾਰਟੀਆਂ ਚੋਂ ਉਡਾਰੀਆਂ ਮਾਰਦੇ ਨੇ ਤੇ ਦੂਜੀ ਟਾਹਣੀ ਤੇ ਬਹਿੰਦਿਆਂ ਹੀ ਪਹਿਲੀ ਨੂੰ ਖੋਖਲੀ ਦੱਸਣਾ ਸ਼ੁਰੂ ਕਰ ਦਿੰਦੇ ਨੇ। ਸ਼ਾਇਦ ਇਸੇ ਲਈ ਕਹਿੰਦੇ ਨੇ ਕਿ ਰਾਜਨੀਤੀ ਵਿੱਚ ਪਿਓ ਵੀ ਪੁੱਤ ਦਾ ਸਖਾ ਨਹੀਂ ਹੁੰਦਾ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.